ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕਹਿੰਦੇ ਹੈ ਕਿ ਕੋਹ ਨਾ ਚੱਲੀ ਬਾਬਾ ਤਿਹਾਈ ਵਾਂਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ 10 ਲੱਖ ਤੱਕ ਦੇ ਇਲਾਜ ਦਾ ਜਿਹੜਾ ਬੀਮਾ ਪਾਲਿਸੀ ਆ, ਉਹ ਲੈ ਕੇ ਆ ਰਹੇ ਹਾਂ ਤੇ ਅਸੀਂ ਬਰਨਾਲਾ ਤੇ ਤਰਨਤਾਰਨ, ਜਿੱਥੇ ਚੋਣ ਹੋਣੀ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੋਰਟਲ ਖੋਲ੍ਹ ਰਹੇ ਹਾਂ ਤੇ ਛੇਤੀ ਹੀ ਲੋਕਾਂ ਨੂੰ ਇਹ ਇਲਾਜ ਮਿਲੂਗਾ। ਪਹਿਲਾਂ ਵੀ ਸਾਡੀਆਂ ਜਿਹੜੀਆਂ ਮੁਹੱਲਾ ਕਲੀਨਿਕਾਂ ਨੇ, ਉਹ ਤਾਂ ਕਮਾਲ ਹੀ ਕਰੀਆਂ ਫਿਰਦੀਆਂ ਨੇ, ਦੇਸ਼ ਦੁਨੀਆ ਦੇ ਵਿੱਚ ਉਹਨਾਂ ਦੀ ਬੜੀ ਵੱਡੀ ਬੱਲੇ ਬੱਲੇ ਹੋ ਰਹੀ ਹੈ। ਤੇ ਪਰ ਇਹ ਬੀਮਾ ਵੀ ਅਸੀਂ ਕਰਾਂਗੇ, ਕਿਉਂਕਿ ਪਤਾ ਨਹੀਂ ਹੁਣ ਇਹਦਾ ਕੀ ਮਕਸਦ ਸੀ ਤੇ ਮੁਹੱਲਾ ਕਲੀਨਿਕਾਂ 'ਚ ਕਿਹੜਾ ਇਲਾਜ ਹੈ ਜਿਹੜਾ ਨਹੀਂ ਹੁੰਦਾ ਸੀਗਾ, ਜਿਹੜਾ ਉਹ ਕਲੇਮ ਕਰਦੇ ਆ। ਤੇ ਕੱਲ੍ਹ ਜਿਹੜੀ ਕੈਬਨਿਟ ਮੀਟਿੰਗ ਹੋਈ, ਉਹਦੇ 'ਚ ਇੱਕ ਵਾਰੀ ਸਾਰਿਆਂ ਨੂੰ ਸੁਪਨਾ ਆ ਗਿਆ, ਪਤਾ ਲੱਗ ਗਿਆ ਵੀ ਪੰਜਾਬ 'ਚ ਤਾਂ ਹੜ੍ਹ ਆਏ ਹੋਏ ਐ, ਜਿਵੇਂ ਕੋਈ ਕੱਲ੍ਹ ਆਏ ਹੁੰਦੇ ਐ, ਤੇ ਵੀ ਹੜ੍ਹਾਂ ਦੇ ਨਾਲ ਨਜਿੱਠਣਾ ਵੀ ਹੁੰਦਾ ਹੈ, ਉੱਧਰ ਵੀ ਲੋਕ ਬਿਜੀ ਰਹਿਣੇ ਐ। ਇਸ ਕਰਕੇ ਹਾਲੇ ਇਹ ਪਾਲਿਸੀ ਲਾਗੂ ਨਹੀਂ ਹੋ ਸਕਦੀ। ਇਹਨੂੰ ਹਾਲੇ ਪੰਜਾਬ ਦੇ ਲੋਕਾਂ ਨੂੰ 2.5-3 ਮਹੀਨੇ ਦਸੰਬਰ ਤੱਕ ਉਡੀਕਣਾ ਪਊਗਾ ਹਾਲੇ। ਚਲੋ, ਪਤਾ ਨਹੀਂ ਸੁੱਤੇ ਸੀ ਕਿ ਹੁਣ ਜਾਗੇ ਆ ਜਾਂ ਪਹਿਲਾਂ ਹੀ ਹਾਲੇ ਵੀ ਸੁੱਤੇ ਹੋਏ ਆ, ਇਹ ਵੀ ਨਹੀਂ ਪਤਾ ਵੀ ਜਾਗ ਗਏ ਵੀ ਕਿ ਨਹੀਂ ਹੋ ਗਏ, ਜਾਂ ਪਿੱਛੋਂ ਕਿਹੜੇ ਨੇ ਤਾਰ ਖਿੱਚਤੀ, ਕੀ ਹੋ ਗਿਆ, ਕੋਈ ਵੀ ਨਹੀਂ ਪਤਾ। ਸੋ ਇੱਕ ਅਗਲੀ ਗੱਲ ਦੂਜਾ ਇਹ ਹੈ ਕਿ ਬੜਾ ਰੌਲਾ ਪਾਉਂਦੇ ਆ ਵੀ ਅਸੀਂ ਸਿਹਤ ਤੇ ਸਿੱਖਿਆ ਦੇ ਵਿੱਚ ਤਾਂ ਦਿੱਲੀ 'ਚ ਇਨਕਲਾਬ ਲਿਆਂਦਾ ਹੋਇਆ ਸੀ, ਉੱਥੋਂ ਸ਼ੁਰੂ ਹੋਇਆ ਹੋਇਆ ਇਨਕਲਾਬ ਸਾਡਾ ਪੰਜਾਬ 'ਚ ਆ ਵੜਿਆ, ਹੁਣ ਅੱਗੇ ਬਾਕੀ ਸਾਰੇ ਦੇਸ਼ ਦੇ ਵਿੱਚ ਉਹਨੇ ਧੁੰਮਾਂ ਪਾਉਣੀਆਂ ਸੀਗੀਆਂ। ਸਿੱਖਿਆ ਦਾ ਜਿਹੜਾ ਇਨਕਲਾਬ ਹੈ, ਉਹਦੀਆਂ ਕੁਝ ਤਸਵੀਰਾਂ ਗੌਰਮੈਂਟ ਟੀਚਰ ਯੂਨੀਅਨ ਨੇ ਜਿਹੜੇ ਅੱਡ-ਅੱਡ ਸਕੂਲਾਂ ਤੋਂ ਅੰਕੜੇ ਇਕੱਠੇ ਕੀਤੇ ਹੈ, ਉਹਦੇ ਆਧਾਰ ਤੇ ਉਹਨਾਂ ਨੇ ਦੱਸਿਆ ਇਹ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੋਸਟਾਂ ਨੇ, ਉਹਨਾਂ ਚੋਂ 50% ਪੋਸਟਾਂ ਖਾਲੀ ਪਈਆਂ ਨੇ ਪ੍ਰਿੰਸੀਪਲਾਂ ਦੀਆਂ। ਤੇ ਉਹਨਾਂ ਦੇ ਵਿੱਚ ਜੇ ਆਪਾਂ ਜ਼ਿਲ੍ਹਾ ਵਾਈਜ਼ ਦੇਖਣਾ ਹੋਵੇ ਤਾਂ ਮਾਨਸਾ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ 82% ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਨੇ, ਬਰਨਾਲੇ ਦੇ ਵਿੱਚ 77% ਖਾਲੀ ਨੇ, ਕਪੂਰਥਲੇ 'ਚ 73% ਖਾਲੀ ਨੇ, ਫਰੀਦਕੋਟ ਤੇ ਤਰਨਤਾਰਨ 'ਚ 71-71% ਖਾਲੀ ਨੇ। ਤੇ ਇਸੇ ਤਰ੍ਹਾਂ ਨਾਲ BPEO, ਜਿਹੜੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਹੁੰਦੇ ਐ, ਉਹਦੀਆਂ ਵੀ 46% ਪੋਸਟਾਂ ਖਾਲੀ ਨੇ। ਖੁਦ ਸਾਡੇ ਜਿਹੜੇ ਸਿੱਖਿਆ ਮੰਤਰੀ ਜੀ ਨੇ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੇ ਜ਼ਿਲ੍ਹੇ ਦੇ ਵਿੱਚ 10 ਚੋਂ 9 ਪੋਸਟਾਂ ਖਾਲੀ ਹੈ, 90% ਖਾਲੀ ਹੈ ਜਾਣੀ ਕਿ। ਤੇ ਇਸੇ ਤਰ੍ਹਾਂ ਨਾਲ ਮੁੱਖ ਅਧਿਆਪਕਾਂ ਦੀਆਂ ਵੀ ਜਿਹੜੀਆਂ ਪੋਸਟਾਂ ਨੇ, ਉਹ 33% ਸਾਰੇ ਪੰਜਾਬ 'ਚ ਖਾਲੀ ਨੇ। ਕੋਈ ਜ਼ਿਲ੍ਹਾ ਵਾਈਜ਼ ਦੇਖੀਏ ਤਾਂ ਤਰਨਤਾਰਨ 'ਚ 81% ਮੁੱਖ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਨੇ, ਹੈੱਡਮਾਸਟਰਾਂ ਦੀਆਂ। ਨਵੇਂ ਸ਼ਹਿਰ 'ਚ 62% ਖਾਲੀ ਨੇ, ਕਪੂਰਥਲੇ 'ਚ 56% ਖਾਲੀ ਨੇ, ਬਰਨਾਲੇ, ਲੁਧਿਆਣੇ 'ਚ 53% ਪੋਸਟਾਂ ਖਾਲੀ ਨੇ। ਦੇਖਦੇ ਹਾਂ, ਸਿੱਖਿਆ ਦਾ ਕ੍ਰਾਂਤੀ ਤਾਂ ਬਹੁਤ ਜ਼ਿਆਦਾ ਚੱਲ ਰਹੀ ਹੈ, ਜ਼ਿਆਦਾ ਤੇਜ਼ ਰਫ਼ਤਾਰ ਤੇ ਹੈ। ਕ੍ਰਾਂਤੀ ਕਿਤੇ ਲੋਕਾਂ ਨੂੰ ਦਰੜ ਕੇ ਨਾ ਰੱਖ ਦੇ, ਇਸ ਦੇ ਗੱਲ ਦੇ ਖਦਸ਼ੇ ਪੂਰੇ ਬਣੇ ਹੋਏ ਹੈ। ਉਂਝ ਆਪਣੇ ਪ੍ਰਾਪੇਗੰਡੇ ਲਈ ਵੀ ਅਸੀਂ ਬਾਹਰ ਲੋਕ ਭੇਜ ਤੇ ਪੜ੍ਹ ਕੇ ਆ ਗਏ ਤੇ ਇਹ ਹੋ ਗਿਆ, ਇਹ ਚੀਜ਼ਾਂ ਵੀ ਹੈਗੀਆਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਦਿੱਲੀ ਦੇ ਵਿੱਚ ਇੱਕ ਸੰਸਥਾ ਹੈਗੀ ਹੈ ਸ਼੍ਰੀ ਸ਼ਾਰਦਾ ਇੰਸਟੀਚਿਊਟ ਆਫ ਇੰਡੀਅਨ ਮੈਨੇਜਮੈਂਟ। ਸੋ ਉੱਥੇ ਜਿਹੜੇ ਗਰੀਬ ਤਬਕਿਆਂ ਦੇ ਬੱਚੇ ਆ ਉਹ ਪੜ੍ਹਦੇ ਆ, ਇਕਨੋਮਿਕਲੀ ਵੀਕਰ ਸੈਕਸ਼ਨ ਦੇ ਬੱਚੇ ਜਿਹੜੇ ਪੜ੍ਹਦੇ ਆ, ਉਹਨਾਂ ਬੱਚੀਆਂ ਦੇ ਵਿੱਚੋਂ ਕੁਝ ਬੱਚੀਆਂ ਜਿਹੜੀਆਂ Post Graduate Diploma in Management, PGDM ਕਰਦੀਆਂ ਨੇ, ਉਹਨਾਂ ਦੀਆਂ ਸ਼ਿਕਾਇਤਾਂ ਆਈਆਂ ਵੀ ਉੱਥੋਂ ਦਾ ਜਿਹੜਾ ਉਸ ਇੰਸਟੀਚਿਊਟ ਦਾ ਜਿਹੜਾ ਵੱਡਾ ਅਧਿਕਾਰੀ ਹੈ, ਉਹ ਜਿਹੜਾ ਹੈ ਉਹ ਕੁੜੀਆਂ ਨਾਲ ਛੇੜਛਾੜ ਤੇ ਹੋਰ ਇਸ ਤਰ੍ਹਾਂ ਦੇ ਮਸਲਿਆਂ ਦੇ ਵਿੱਚ ਹੈਗਾ। ਉਹ ਉਹਨਾਂ ਨੂੰ ਬੜੇ ਅਸ਼ਲੀਲ ਮੈਸੇਜ ਪਾਉਂਦਾ ਹੈ, WhatsApp ਕਰਦਾ ਹੈ ਤੇ ਹੋਰ ਹਰ ਤਰ੍ਹਾਂ ਨਾਲ ਤੰਗ ਪਰੇਸ਼ਾਨ ਕਰਦਾ ਹੈ। ਤੇ ਉਹ ਸ਼ਿਕਾਇਤਾਂ ਜਿਹੜੀਆਂ ਹੋ ਗਈਆਂ ਤੇ ਉਹਨਾਂ ਸ਼ਿਕਾਇਤਾਂ ਦੇ ਵਿੱਚ ਜਿਹੜੀ ਹੈ ਉਹ ਉਹਦੀ ਇਨਕੁਆਇਰੀ ਹੋ ਗਈ। ਇਨਕੁਆਇਰੀ ਦੇ ਵਿੱਚ 32 ਲੜਕੀਆਂ ਜਿਹੜੀਆਂ ਪੇਸ਼ ਹੋਈਆਂ, ਉਹਨਾਂ ਚੋਂ 17 ਲੜਕੀਆਂ ਨੇ ਆਪਣੇ ਖਿਲਾਫ ਕੀਤੀ ਉਹਦੀਆਂ ਅਸ਼ਲੀਲ ਹਰਕਤਾਂ ਦੀ ਪੁਸ਼ਟੀ ਕੀਤੀ ਹੈ ਤੇ ਉਹ ਹੁਣ ਭੱਜਿਆ ਹੋਇਆ ਹੈ। ਦੱਸਿਆ ਇਹ ਜਾਂਦਾ ਹੈ ਵੀ ਇੱਕ ਦੋ ਸਟਾਫ ਮੈਂਬਰ ਤੇ ਇੱਕ ਅੱਧੀ ਕੋਈ ਹੋਰ ਮੈਨੇਜਮੈਂਟ ਦੀ ਲੇਡੀ, ਤਿੰਨ ਜਣੀਆਂ ਉਹ ਕੁੜੀਆਂ ਨੂੰ ਇਸ ਗੱਲ ਲਈ ਭਰਮਾਉਂਦੀਆਂ ਸੀਗੀਆਂ ਵੀ ਤੁਸੀਂ ਜਾਓ, ਕੋਈ ਗੱਲ ਨਹੀਂ, ਇਹ ਇਸੇ ਤਰ੍ਹਾਂ ਹੀ ਚੱਲਦਾ ਹੁੰਦਾ ਹੈਗਾ। ਉਹਨਾਂ ਦੇ ਉੱਤੇ ਕੀ ਐਕਸ਼ਨ ਹੁੰਦਾ ਹੈ ਅਜੇ ਦੱਸਣਾ ਹੈਗਾ। ਤੇ ਇਹ ਵੀ ਦੱਸ ਦਈਏ, ਦਾ ਹਿੰਦੂ ਨੇ ਇਹ ਗੱਲ ਲਾਈ ਹੈ ਕਿ ਜਿਹੜਾ ਕਾਨੂੰਨ ਹੈਗਾ ਪੌਸ਼ ਐਕਟ, ਜਿਹੜਾ 2013 ਦੇ ਵਿੱਚ ਬਣਿਆ ਸੀਗਾ, ਉਸ ਤੋਂ ਬਾਅਦ ਉਹਦੀ ਇੰਟਰਨਲ ਕੰਪਲੇਂਟਸ ਕਮੇਟੀ ਹੁੰਦੀ ਹੈ ਜਿਹੜੀ ਅੰਦਰੂਨੀ ਤੌਰ ਤੇ ਉਹਦੀ ਗੌਰ ਕਰਦੀ ਹੈ, ਉਸ ਕਮੇਟੀ ਨੇ ਉਹਨੂੰ ਦੋਸ਼ੀ ਪਾਇਆ ਹੈ ਤੇ ਉਹਦੇ, ਸੌਰੀ, ਉਹਦੇ 'ਚ ਜਿਹੜਾ ਬੰਦਾ ਹੈ ਉਹ ਉੜੀਸਾ ਤੋਂ ਸੀਗਾ। ਇਹ ਜਿਹੜਾ ਬੰਦੇ ਦਾ ਨਾਂ ਹੈਗਾ ਸਵਾਮੀ ਚੈਤੰਨਿਆਨੰਦ। ਸਵਾਮੀ ਚੈਤੰਨਿਆਨੰਦ ਜਿਹੜਾ ਉਹਦਾ ਪਹਿਲਾ ਨਾਮ ਸੀ, ਉਹ ਸਵਾਮੀ ਪਾਰਥਾ ਸਾਰਥੀ ਹੋਇਆ ਕਰਦਾ ਸੀ। ਇਹ ਵੀ ਪਤਾ ਲੱਗਿਆ ਵੀ ਕਿ ਉਹਨੇ ਰੈੱਡ ਵਾਲਵੋ ਕਾਰ, ਜਿਹਦੇ ਤੇ ਡਿਪਲੋਮੈਟਿਕ ਨੰਬਰ ਲੱਗਿਆ ਹੋਇਆ, ਜਿਹੜੇ ਰਾਜਦੂਤਾਂ ਦੇ ਨੰਬਰ ਹੁੰਦੇ ਹੈ, 39 UN 1 1, ਇਹ ਨੰਬਰ ਵੀ ਹੈ ਉਹਦੇ ਕੋਲ। ਉਹ ਕਾਰ ਉਹਦੀ ਫੜ ਲਈ ਹੈ ਤੇ ਹੁਣ ਉਹਦੇ ਤੇ ਕੀ ਕਾਰਵਾਈ ਹੁੰਦੀ ਹੈ ਦੇਖਦੇ ਹਾਂ। ਉਹਦੇ ਤੇ 2009 ਚ ਵੀ ਪਹਿਲਾਂ ਡਿਫੈਂਸ ਕਲੋਨੀ ਪੁਲਿਸ ਸਟੇਸ਼ਨ 'ਚ ਮਾਮਲਾ ਦਰਜ ਹੋਇਆ ਸੀ ਇਸ ਬੰਦੇ ਦੇ ਵਿਰੁੱਧ ਇਸੇ ਤਰ੍ਹਾਂ ਦਾ।
ਫਿਰ ਬਸੰਤ ਕੁੰਜ ਦੇ ਵਿੱਚ ਥਾਣੇ 'ਚ 2016 'ਚ ਹੋਇਆ ਤੇ ਹੁਣ ਆਹ ਹੋ ਗਿਆ, ਇਹ ਤੀਜਾ ਮਸਲਾ ਹੈਗਾ। ਇਹਦਾ ਮਤਲਬ ਹੈ ਵੀ ਜਦੋਂ ਜਿਹੜੇ ਪਹਿਲੇ ਮਸਲੇ ਹੈ ਉਹਨਾਂ ਦੇ ਵਿੱਚ ਕੁਛ ਨਾ ਕੁਛ ਲਈਆ ਬਈਆ ਹੋ ਕੇ ਉਹਨੇ ਕੰਮ ਨਿਬੇੜ ਲਿਆ, ਤੇ ਇਹ ਲਗਾਤਾਰ ਇਹੋ ਜਿਹੇ ਲੋਕ ਤੁਰੇ ਫਿਰਦੇ ਆ, ਬੜੀ ਮਾੜੀ ਗੱਲ ਹੈ। ਦੂਸਰੇ ਬੰਨੇ ਚੰਡੀਗੜ੍ਹ ਦੀ ਇੱਕ ਖਬਰ ਲੱਗੀ ਹੈ ਕਾਲਜ ਦੀ, ਕਿਸੇ ਦੀ, ਕਾਲਜ ਦਾ ਨਾਂ ਨਹੀਂ ਲਿਖਿਆ, ਇੰਡੀਅਨ ਐਕਸਪ੍ਰੈਸ ਨੇ ਨਾਂ ਪ੍ਰੋਫੈਸਰ ਦਾ ਨਾਂ ਲਿਖਿਆ। ਇੱਕ ਅਸਿਸਟੈਂਟ ਪ੍ਰੋਫੈਸਰ ਦੇ ਖਿਲਾਫ ਇੰਟਰਨਲ ਕੰਪਲੇਂਟ ਕਮੇਟੀ ਨੇ ਪੁਸ਼ਟੀ ਕਰਤੀ ਵੀ ਉਹ ਵੀ ਇਹੋ ਜਿਹੀ ਕਰਤੂਤਾਂ ਕਰਦਾ ਸੀਗਾ ਤੇ ਉਹਨੂੰ ਕਾਲਜ ਵਾਲਿਆਂ ਨੇ ਡਿਸਮਿਸ ਕਰਤਾ। ਚਲੋ, ਕਾਲਜ ਵਾਲਿਆਂ ਨੇ ਡਿਸਮਿਸ ਕਰਤਾ, ਸਾਨੂੰ ਹੁਣ ਜਿੰਨੀ ਅਖਬਾਰ ਦੀ ਰਿਪੋਰਟ ਹੈ ਉਹਦੇ ਮੁਤਾਬਕ ਅਸੀਂ ਸਮਝਦੇ ਵੀ ਇੰਨੀ ਗੱਲ ਤਾਂ ਠੀਕ ਹੈ, ਪਰ ਉਹਦੇ ਤੇ ਕ੍ਰਾਈਮ ਜਿਹੜੇ ਕੀਤੇ ਆ ਉਹਨਾਂ ਦੇ ਤਹਿਤ ਉਹਦੀ ਗ੍ਰਿਫਤਾਰੀ ਹੋ ਕੇ ਉਹਦੇ ਤੇ ਬਾਕੀ ਧਾਰਾਵਾਂ ਕਦੋਂ ਲੱਗਣਗੀਆਂ, ਇਹ ਅਸੀਂ ਪੁੱਛਣਾ ਚਾਹੁੰਦੇ ਹਾਂ। ਅੱਜ ਇਹ ਪੰਜਾਬੀ ਟ੍ਰਿਬਿਊਨ ਨੇ ਤਰਨ ਤਾਰਨ ਦੇ ਕਿਸੇ ਸਕੂਲ ਦੀ ਖਬਰ ਲਾਈ ਹੈ, ਉਹ ਖਬਰ ਗੋਲ ਜਿਹੀ ਕਰਕੇ ਪੂਰੀ ਕਲੀਅਰ ਨਹੀਂ ਕਰੀ ਤੇ ਅਸੀਂ ਸਮਝਦੇ ਹਾਂ ਵੀ ਇਹ ਬੜੀਆਂ ਮਾੜੀਆਂ ਘਟਨਾਵਾਂ ਨੇ, ਇਹਦੇ ਤੇ ਬੜਾ ਚੇਤੰਨ ਹੋਣ ਦੀ ਲੋੜ ਹੈ ਸਾਨੂੰ। ਸਾਡੇ ਜਿਹੜੇ ਅਧਿਆਪਕ ਸਾਥੀ ਹੈ ਉਹਨਾਂ ਨੂੰ ਵੀ ਅਜਿਹੇ ਲੋਕਾਂ ਦੀਆਂ ਜਿਹੜੀਆਂ ਅਜਿਹੀਆਂ ਗਤੀਵਿਧੀਆਂ ਨੇ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਹੈ ਤਾਂ ਕਿ ਸਾਰੀ ਕਮਿਊਨਿਟੀ ਇਹਦੇ ਲਈ ਬਦਨਾਮ ਨਾ ਹੋਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਲਦਾਖ ਦੇ ਵਿੱਚ ਜਦੋਂ 2019 ਦੇ ਵਿੱਚ ਮੋਦੀ ਸਰਕਾਰ ਨੇ ਸਾਰੀ ਦੁਨੀਆ 'ਚ ਢਿੰਡੋਰਾ ਪਿੱਟਿਆ ਵੀ ਅਸੀਂ 370 ਧਾਰਾ ਤੋੜ ਕੇ, 35A ਤੋੜ ਕੇ ਬਹੁਤ ਵੱਡਾ ਇਨਕਲਾਬ ਕਰਤਾ, ਸਾਰੇ ਦੇਸ਼ ਦੇ ਵਿੱਚ ਇੱਕੋ ਕਾਨੂੰਨ ਲਾਗੂ ਕਰਤਾ, ਹਾਲਾਂਕਿ ਇੱਕ ਕਾਨੂੰਨ ਹੈ ਨਹੀਂਗਾ। ਜਿਹੜੇ ਆਹ ਸਾਡੀਆਂ ਨਾਰਥ ਈਸਟ ਸਟੇਟਸ ਹੈ, ਨਾਗਾਲੈਂਡ, ਮਿਜ਼ੋਰਮ, ਮਨੀਪੁਰ, ਮੇਘਾਲਿਆ, ਅਰੁਣਾਚਲ ਪ੍ਰਦੇਸ਼ ਵਗੈਰਾ, ਉੱਥੇ ਵੱਖਰੇ ਵੱਖਰੇ ਕਾਨੂੰਨ ਨੇ, ਉੱਥੇ ਬਾਕੀ ਦੇਸ਼ ਦੇ ਲੋਕਾਂ ਦੇ ਜਾਣ ਦੇ ਉੱਤੇ ਅੱਡ ਅੱਡ ਤਰ੍ਹਾਂ ਦੀਆਂ ਪਾਬੰਦੀਆਂ ਹੈਗੀਆਂ ਨੇ। ਤੇ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ ਹਾਂ, ਪਰ ਇਹ ਵੀ ਗਲਤ ਨਹੀਂ ਸੀ ਜਿਹੜਾ ਇਹਨਾਂ ਨੇ ਤੋੜਿਆ, ਇਹ ਵੀ ਠੀਕ ਸੀਗਾ, ਇਹਦੀ ਲੋੜ ਸੀ। ਉਹ ਤੋੜਨ ਨਾਲ ਜਿਹੜੇ ਉਹਨਾਂ ਨੂੰ ਪ੍ਰੋਟੈਕਸ਼ਨ ਮਿਲੀ ਸੀ ਹੋਈ ਸੀ ਲਦਾਖ ਵਾਲਿਆਂ ਨੂੰ, ਜਿਨ੍ਹਾਂ ਨੇ ਉਹਦੇ ਤੋੜਨ ਦੇ ਉੱਤੇ ਘਿਓ ਦੇ ਦੀਵੇ ਬਾਲੇ, ਬੀਜੇਪੀ ਦਾ ਇੱਕ ਬੰਦਾ ਉੱਥੋਂ ਜਿਤਾ ਦਿੱਤਾ ਇਸ ਦੇ ਤਹਿਤ ਵੀ ਅਸੀਂ ਆਹ ਕੰਮ ਕਰਨਾ ਹੈਗਾ, ਤੇ ਉਹ ਬੜੇ ਖੁਸ਼ ਸੀਗੇ। ਪਰ ਉਹਨਾਂ ਨੂੰ ਲੱਗਿਆ ਵੀ ਸਾਡੇ ਤੇ ਜਿਹੜੀ ਉਹ ਛਤਰੀ ਤਣੀ ਹੋਈ ਸੀਗੀ ਛੇਵੀਂ ਸ਼ਡਿਊਲ ਦੀ, ਉਹ ਸਾਡੇ ਤੋਂ ਛਤਰੀ ਲਹਿ ਗਈ ਤੇ ਵੀ ਅਸੀਂ ਤਾਂ, ਸਾਡੇ ਤਾਂ ਸਿਰ 'ਚ ਜਿਹੜੇ ਗੜੇ ਆ ਉਹ ਪੈਣੇ ਹੀ ਪੈਣੇ ਆ, ਕਾਰਪੋਰੇਟਾਂ ਨੇ ਆ ਕੇ ਸਾਡਾ ਇੱਥੇ ਸਾਰਾ ਕੁਝ ਤਬਾਹ ਕਰ ਦੇਣਾ ਹੈ। ਤੇ ਉਹ ਲੜ ਰਹੇ ਹੈ ਵੀ ਸਾਨੂੰ ਇੱਕ ਤਾਂ ਸੂਬਾ ਬਣਾਓ, ਇੱਕ ਉਹ ਸਾਡਾ ਜਿਹੜੀ ਹੈ ਛੇਵੀਂ ਸ਼ਡਿਊਲ ਦੇ ਵਿੱਚ ਪਾਓ ਤਾਂ ਕਿ ਸਾਡੇ ਜਿਹੜੇ ਫੋਰੈਸਟ ਰਾਈਟਸ ਹੈ ਉਹ ਜਿਹੜੇ ਹੈ ਉਹ ਬਰਕਰਾਰ ਰਹਿ ਸਕਣ। ਤੇ ਕਈ ਵਾਰ, ਪੰਜ ਵਾਰੀ ਉਹ ਭੁੱਖ ਹੜਤਾਲਾਂ ਕਰ ਚੁੱਕੇ ਹੈ। ਇੱਕ ਵਾਰੀ ਤਾਂ ਵਰ੍ਹਦੀ ਸਰਦੀ ਦੇ ਵਿੱਚ ਬਰਫ਼ ਪੈ ਰਹੀ ਹੈ, ਉਹ ਉੱਥੇ ਬੈਠੇ ਆ ਦਿਨ ਰਾਤ ਲਾ ਕੇ, ਸਾਰੀ ਦੁਨੀਆ ਨੇ ਦੇਖੇ। ਫਿਰ ਉਹ ਮਾਰਚ ਕੀਤਾ ਉਹਨੇ, ਉਹਨੂੰ ਥਾਂ ਥਾਂ ਦੇ ਉੱਤੇ ਮਾਰਚ ਤੋਂ ਰੋਕਿਆ, ਦਿੱਲੀ ਜਾਣ ਨਹੀਂ ਦਿੱਤਾ। ਤੇ ਇਸ ਤਰ੍ਹਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਥੋੜ੍ਹੀਆਂ ਬਹੁਤੀਆਂ ਹੋਈਆਂ ਵੀ ਨੇ, ਉਹ ਜਿਹੜੀਆਂ ਨੇ ਨਤੀਜਾ ਜਨਕ ਗੱਲਾਂ ਨਹੀਂ ਹੋਈਆਂ। ਉਹ ਕਹਿੰਦੇ ਵੀ ਨਤੀਜਾਜਨਕ ਕੋਈ ਗੱਲਾਂ ਹੋਣ। ਕੱਲ੍ਹ ਉੱਥੇ ਕੁਛ ਨੌਜਵਾਨਾਂ ਆਏ ਹੈ ਵੱਡੀ ਗਿਣਤੀ 'ਚ ਤੇ ਉਹ ਉੱਥੇ ਭੰਨ ਤੋੜ ਹੋਈ ਹੈ, BJP ਦਾ ਦਫ਼ਤਰ ਦੀ ਵੀ ਭੰਨ ਤੋੜ ਹੋਈ ਹੈ, ਚਾਰ ਬੰਦੇ ਮਾਰੇ ਗਏ ਹੈ, 50 ਤੋਂ ਵੱਧ ਜ਼ਖਮੀ ਹੋ ਗਏ ਹੈ, ਸੋ ਵਗੈਰਾ ਵਗੈਰਾ। ਤੇ ਉਹ ਬੜੀ ਮਾੜੀ ਘਟਨਾ ਹੈ। ਅਸੀਂ ਸਮਝਦੇ ਹਾਂ ਵੀ ਹਿੰਸਾ ਨਹੀਂ ਸੀ ਹੋਣੀ ਚਾਹੀਦੀ। ਹਿੰਸਾ ਚਾਹੇ ਸਰਕਾਰੀ ਬੰਦਿਆਂ ਨੇ ਕਰਾਈ ਹੋਵੇ, ਚਾਹੇ ਕਿਸੇ ਹੋਰ ਨੇ ਕਰਾਈ ਹੋਵੇ, ਤੀਜੀ ਧਿਰ ਕੋਈ ਹੋ ਸਕਦੀ ਹੈ। ਤੇ ਇਹ ਜਿਹੜੀ ਬੜੀ ਮਾੜੀ ਹੈ ਤੇ ਉਹਨਾਂ ਦੇ ਮੰਗਾਂ ਜਿਹੜੀਆਂ ਇਸ ਹਿੰਸਾ ਦੇ ਥੱਲੇ ਰੋਲੀਆਂ ਨਹੀਂ ਜਾਣੀਆਂ ਚਾਹੀਦੀਆਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਇਹ ਹੈ ਵੀ ਇਜ਼ਰਾਈਲ ਨੇ ਗਜ਼ਾ ਦੀ ਨਾਕਾਬੰਦੀ ਕੀਤੀ ਹੋਈ ਹੈ। ਇੱਕ ਜਿਹੜੇ ਅੰਤਰਰਾਸ਼ਟਰੀ ਸੰਸਥਾਵਾਂ ਨੇ, ਉਹਨਾਂ ਦਾ ਇੱਕ ਜਹਾਜ਼ਾਂ ਦਾ ਬੇੜਾ ਹੈਗਾ ਕੋਈ 50 ਸਿਵਲੀਅਨ ਬੋਟਸ ਜਿਹੜੀਆਂ ਨੇ, ਉਹ ਅੱਡ ਅੱਡ ਵਾਰੀ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਵੀ ਅਸੀਂ ਜਿਹੜੀ ਮਨੁੱਖੀ ਸਹਾਇਤਾ ਹੈ ਉਹ ਗਾਜ਼ਾ ਨੂੰ ਸਮੁੰਦਰ ਦੇ ਰਸਤੇ ਪਹੁੰਚਾ ਦਈਏ, ਤੇ ਹਰ ਵਾਰੀ ਉਹ ਕਿਸੇ ਨਾ ਕਿਸੇ ਰੂਪ 'ਚ ਇਜ਼ਰਾਈਲ ਉਹਨਾਂ ਤੇ ਹਮਲੇ ਕਰਦਾ ਹੈ। ਹੁਣ ਜਿਹੜਾ ਇਹ 50 ਜਿਹੜੀਆਂ ਬੋਟਸ ਨੇ ਉਹਨਾਂ ਦਾ ਜਾ ਰਿਹਾ ਸੀਗਾ ਸਹਾਇਤਾ ਲੈ ਕੇ, ਤੇ ਉਹਨਾਂ ਦੇ ਉੱਤੇ ਇਜ਼ਰਾਈਲ ਨੇ ਮਿਜ਼ਾਈਲਾਂ ਨਾਲ ਆਪਣੇ ਇਹਦੇ ਨਾਲ ਜਿਹੜੇ ਡਰੋਨਸ ਹੈ, 12 ਡਰੋਨ ਉਹਨਾਂ ਤੇ ਚਲਾਏ ਹੈ। ਤੇ ਇਟਲੀ ਤੋਂ ਕਿਉਂਕਿ ਚੱਲਿਆ ਸੀ, ਇਟਲੀ ਦੀ ਜਿਹੜੀ ਪ੍ਰਧਾਨ ਮੰਤਰੀ ਹੈ ਉਹ ਤੇ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਇੱਕੋ ਥੈਲੀ ਦੇ ਚੱਟੇ ਵੱਟੇ ਹੈ ਵੈਸੇ ਤਾਂ, ਪਰ ਕਿਉਂਕਿ ਲੋਕਾਂ ਦਾ ਇੱਕ ਬਹੁਤ ਬੜਾ ਪ੍ਰੈਸ਼ਰ ਹੈ, ਇਟਲੀ ਦੇ ਵਿੱਚ ਗਾਜ਼ਾ ਦੇ ਹੱਕ 'ਚ, ਫਲਸਤੀਨ ਦੇ ਹੱਕ 'ਚ ਬਹੁਤ ਵੱਡੇ ਵੱਡੇ ਮੁਜ਼ਾਹਰੇ ਹੁੰਦੇ ਹੈ, ਉਹਨਾਂ ਦੇ ਤਹਿਤ ਦੇ ਥੱਲੇ ਜਿਹੜਾ ਉੱਥੋਂ ਦਾ ਡਿਫੈਂਸ ਮਿਨਿਸਟਰ ਹੈ, ਉਹਨੇ ਇਹਨਾਂ ਜਿਹੜੇ ਇਜ਼ਰਾਈਲ ਵੱਲੋਂ ਹੋਏ ਹਮਲੇ ਹੈ ਉਹਨਾਂ ਦੀ ਨਿੰਦਿਆ ਕੀਤੀ ਹੈ ਤੇ ਉਹਨਾਂ ਨੇ ਆਪਣਾ ਆਪਣਾ ਜਿਹੜਾ ਇੱਕ ਸਮੁੰਦਰੀ ਜਹਾਜ਼ ਹੈ ਉਹ ਗਾਜ਼ਾ ਦੇ ਵਿੱਚ ਇਹ ਸਹਾਇਤਾ ਪਹੁੰਚਾਉਣ ਦੀ ਮਨਸ਼ਾ ਨਾਲ ਭੇਜਿਆ। ਦੇਖਦੇ ਹਾਂ ਅੱਗੋਂ ਕੀ ਹੁੰਦਾ। ਅਸੀਂ ਸਮਝਦੇ ਹਾਂ ਵੀ ਅਜਿਹੇ ਜਿਹੜੇ ਮਨੁੱਖ, ਜਦ UNO ਦੀ ਮੀਟਿੰਗ ਚੱਲ ਰਹੀ ਹੈ, UNO ਦੀ ਮੀਟਿੰਗ ਦੇ ਵਿੱਚ ਜ਼ਰੂਰ ਇਹਦਾ ਹੱਲ ਇਹ ਕੱਢਿਆ ਜਾਣਾ ਚਾਹੀਦਾ। ਬਾਕੀ ਤਾਂ ਮਤੇ ਤਾਂ ਪਾਸ ਹੋ ਗਏ ਵੀ ਅਸੀਂ ਇੱਕ ਵੱਖਰੇ ਦੇਸ਼ ਵਜੋਂ ਫਲਸਤੀਨ ਨੂੰ ਮਾਨਤਾ ਦਿੰਦੇ ਹਾਂ, ਪਰ ਉੱਥੇ ਕੋਈ ਸਹਾਇਤਾ ਪਹੁੰਚ ਸਕੇ, ਇਜ਼ਰਾਈਲ ਦੇ ਉੱਤੇ ਪਾਬੰਦੀਆਂ ਲਾਈਆਂ ਜਾ ਸਕਣ, ਅਜਿਹੇ ਮਤੇ ਹਾਲੇ ਨਹੀਂ ਆਏ, ਉਹਨਾਂ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।